ਇੰਨਾ ਮਤਲਬ ਇਹਨਾਂ ਨੇ ਫਾਰਮਿੰਗ ਨੂੰ ਈਜ਼ੀ ਕਰ ਦਿੱਤਾ ਆ, ਜੇ ਐਕਚੁਅਲੀ ਕੋਈ ਬੰਦਾ ਪ੍ਰੋਪਰ ਸਿੱਖ ਕੇ ਕੰਮ ਨੂੰ ਕਰਨਾ ਚਾਹਵੇ।
ਹਾਂਜੀ ਹਾਂਜੀ।
ਤੇ ਆਉਣ ਵਾਲੇ ਸਮੇਂ 'ਚ ਆਪਣੇ ਵੀਰਾਂ ਨੂੰ ਇਹ ਚਲੋ ਥੋੜ੍ਹੀ ਜਿਹੀ ਬੇਨਤੀ ਵੀ ਆ ਕਹਿ ਲਓ ਜਾਂ ਕੁਛ ਸਿੱਖਿਆ ਵੀ ਆ, ਬਈ ਇਹ ਇਸ ਫੀਲਡ ਦੇ ਵਿੱਚ ਤੁਰਨ ਤਾਂ ਤੁਸੀਂ ਸਿੱਖ ਕੇ ਕਰੋ ਤਾਂ ਤੁਹਾਨੂੰ ਟਰੱਕ ਚਲਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਕਸਟਮ ਜਿਹੜੇ ਬੇਲਿੰਗ ਵਾਲੇ ਮੁੰਡੇ ਕੰਮ ਕਰਦੇ ਆ ਗੋਰੇ, ਉਹ ਚੰਗੇ ਖਾਸੇ ਪੈਸੇ ਬਣਾਉਂਦੇ ਆ ਲੋਕਾਂ ਦੇ ਬੇਲ ਕਰਕੇ।
ਹਾਂਜੀ, ਵੀ ਜ਼ਮੀਨ ਦਾ ਰੇਟ ਰੂਟ ਕੀ ਆ ਜੀ? ਜਿੱਦਾਂ ਆਪਣਾ ਕੋਈ ਨਵਾਂ ਬੰਦਾ ਦੇਖਦਾ ਹੋਵੇ, ਕਿਸੇ ਨੇ ਖਰੀਦਣੀ ਆ ਕੋਈ, ਜੇ ਆਪਾਂ ਠੇਕੇ ਦਾ ਹਿਸਾਬ ਲਾਈਏ, ਇੱਥੇ ਠੇਕਾ ਕਿੰਨਾ ਕੁ, ਠੇਕੇ ਤੇ ਜ਼ਮੀਨ ਲੈਣੀ ਹੋਵੇ ਬੰਦੇ ਨੇ?
ਹਾਂਜੀ,
ਤੇ ਝਾੜ ਝੂੜ ਕਿੱਦਾਂ ਦਿੰਦੀ ਆ ਜੀ? ਝਾੜ ਵੀ ਵਧੀਆ ਹੁੰਦਾ?
ਝਾੜ ਹਾਂ ਵਧੀਆ। ਹੁਣ ਇੱਦਾਂ ਗਾਂਹ ਤੋਂ ਗਾਂਹ ਬਰੀਡ ਹੀ ਇੰਨੀ ਵਧੀਆ ਇਹਨਾਂ ਨੇ ਤਿਆਰ ਕੀਤੀ ਆ ਵੀ ਉਹ ਟਾਈਮ ਵੀ ਛੋਟਾ ਆ ਉਹਦਾ, ਵੀ ਜਿੱਦਾਂ ਬੜਾ ਲੰਮਾ ਟਾਈਮ ਉਹਨੂੰ ਚਾਹੀਦਾ ਨਹੀਂਗਾ ਪੱਕਣ ਵਾਸਤੇ ਵੀ। ਤੇ ਇਹਨੂੰ ਜਿੱਦਾਂ ਸਭ ਤਾਂ ਹੀ ਦੋ ਕਰਾਪ ਲਾਏ ਹੋ ਜਾਂਦੇ ਆ, ਜਿੱਦਾਂ ਜਿਹੜੀ ਮਹੀਨੇ ਦੇ ਵਿੱਚ ਵਿੱਚ ਵੱਢ ਹੋ ਜਾਣੀ ਆ, ਫਿਰ ਇਹਨਾਂ ਨੇ ਨਾਲ ਹੀ ਇੱਕ ਫਸਲ ਹੋਰ ਬੀਜ ਦੇਣੀ ਆ, ਵਿੰਟਰ ਤੋਂ ਪਹਿਲਾਂ ਉਹ ਵੱਢ ਲੈਣੀ।
ਓਕੇ ਜੀ।
ਇੱਕ ਬੰਦੇ ਨੇ ਜ਼ਮੀਨ ਵੇਚਣੀ ਹੁੰਦੀ ਸੀਗੀ ਤੇ 15-15 ਬੰਦੇ, 20-20 ਬੰਦੇ ਵਿੱਚ ਲੰਘੀ ਜਾਣੇ, ਫਿਰ ਇੱਦਾਂ ਕਰ ਲਓ, ਡੀਲ ਬਣਾ ਲਓ, ਫਲਾਨਾ ਕਰ ਲਓ, ਇੱਥੇ ਦੇ ਦੇ।
ਓਕੇ ਜੀ। ਹਾਂਜੀ।
ਉਹ ਮਤਲਬ ਉਹ ਹੁਣ ਟਾਈਮ ਨਹੀਂ ਰਿਹਾ। ਹੁਣ ਤਾਂ ਇਹ ਟਾਈਮ ਆ ਵੀ ਕੰਪੀਟੀਸ਼ਨ ਦਾ ਯੁੱਗ ਆ, ਵੀ ਤੇਰੀ ਫਾਈਨੈਂਸ ਤੈਨੂੰ ਅਲਾਓ ਕਰਦੀ ਆ, ਤੇਰੀ ਜੇਬ ਕਿੱਦਾਂ ਚੱਲਦੀ ਆ, ਤੇ ਚੱਕ ਲਓ ਬਈ ਜਿੱਦਾਂ ਕਹਿੰਦੇ ਉਹ ਬਾਕੀ ਬਾਅਦ ਚ ਦੇਖਾਂਗੇ ਵਿੱਚੋਂ ਕੀ ਨਿਕਲ।
ਅੱਛਾ। ਹਾਂਜੀ। ਵਾਹ ਜੀ। ਹੁਣ ਜੇ ਵੱਡਾ ਫਾਰਮ ਖਰੀਦੀਏ, ਜ਼ਿਆਦਾ ਵੱਡਾ, ਫਿਰ ਉਹਦੇ 'ਚ ਥੋੜਾ।
ਫਿਰ ਉਹਦੇ ਵਿੱਚ ਸਸਤਾ ਮਿਲ ਜਾਂਦਾ ਉਹਨਾਂ, ਜਿੱਦਾਂ ਹੁਣ ਤੁਸੀਂ ਜੇ 400, 500, 700 ਏਕੜ ਦਾ ਕੋਈ ਫਾਰਮ ਮਿਲ ਗਿਆ, ਉਹ ਫਿਰ ਉਸ ਹਿਸਾਬ ਨਾਲ ਨੰਬਰ ਗੇਮ।
ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਜੀ?
ਬਸ ਠੀਕ ਠਾਕ, ਬਹੁਤ ਵਧੀਆ, ਸੱਚੇ ਪਾਤਸ਼ਾਹ ਦੀ ਕਿਰਪਾ।
ਧੰਨਵਾਦ ਜੀ ਆਪਣਾ ਟਾਈਮ ਦੇਣ ਲਈ।
ਮਿਹਰਬਾਨੀ ਤੁਹਾਡੀ, ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਆ, ਬਹੁਤ ਧੰਨਵਾਦ ਤੁਹਾਡਾ।
ਨਹੀਂ ਨਹੀਂ, thank you ਜੀ। ਨਹੀਂ। ਹਾਂਜੀ ਭਾਜੀ, ਤੇ ਇੱਥੇ ਤੁਸੀਂ ਖੇਤੀ ਵੀ ਕਰਦੇ ਆ ਜੀ ਆਪਣੀ ਮੱਝਾਂ ਦੇ ਨਾਲ ਨਾਲ?
ਹਾਂਜੀ ਹਾਂਜੀ ਹਾਂਜੀ, ਖੇਤੀ ਵੀ ਅਸੀਂ ਕਰਦੇ ਨਾਲ। ਸਾਨੂੰ ਤੀਜਾ ਸਾਲ ਆ ਇਹ ਕੰਮ ਸ਼ੁਰੂ ਕੀਤੇ ਨੂੰ, ਤੇ ਕੁਛ ਅਸੀਂ ਨਾਲ ਲਸਣ ਲਾਇਆ ਤੇ ਕੁਛ ਪੱਠਾ ਸਾਡੇ ਕੋਲ ਜ਼ਿਆਦਾ ਆ, ਤੇ ਬਾਕੀ ਇਹ ਬੀਨਸ ਆ ਤੇ ਮੱਕੀ ਆ।
ਹਾਂਜੀ ਹਾਂਜੀ। ਓਕੇ ਜੀ। ਓਕੇ ਜੀ, ਓਕੇ।
ਹਾਂਜੀ, ਇਹ ਦੋ ਫਸਲਾਂ ਹਾਲ ਦੀ ਘੜੀ, ਤੇ ਤੀਜਾ ਪੱਠਾ।
ਕਿੰਨੇ ਕੁ ਏਕੜ ਦੀ ਇਸ ਟਾਈਮ ਖੇਤੀ ਕਰ ਰਹੇ ਹੋ ਤੁਸੀਂ?
ਸਾਡੇ ਕੋਲ 425 ਏਕੜ ਦੀ ਖੇਤੀ ਆ ਇੱਥੇ, ਸਾਡੇ ਕੋਲ ਜਿਹੜੀ ਆਪਦੀ ਜ਼ਮੀਨ ਹੈ ਨਾ।
ਓਕੇ ਜੀ, ਓਕੇ। ਤੇ 425 ਏਕੜ 'ਚ ਆਹੀ ਆ ਸਾਰਾ ਲੂਸਣ ਤੇ?
ਹਾਂਜੀ ਹਾਂਜੀ, ਇਹ ਸਾਰਾ ਕੁ ਮਤਲਬ ਪੱਠਾ ਕਾਫੀ, ਆਪਣੇ ਮੱਕੀ ਬੀਜੀ ਆ ਹੁਣ, ਆਪਣੇ 250 ਏਕੜ ਦੇ ਲਾਗੇ ਛਾਗੇ ਮੱਕੀ ਆ, ਤੇ ਬਾਕੀ ਕੁਛ ਪੱਠੇ ਆ ਤੇ ਵਿੱਚ ਬੀਨਸ ਆ ਕੁਛ ਨਾ, ਤੇ ਥੋੜ੍ਹਾ ਜਿਹਾ ਲਸਣ ਆ, ਤੇ ਇੱਦਾਂ ਹੌਲੀ ਹੌਲੀ ਜਿੱਦਾਂ ਸਟੈਪ ਬਾਏ ਸਟੈਪ ਹਲੇ ਚੜ੍ਹ ਰਹੇ ਤਾਂ ਨੂੰ ਹਨਾ।
ਹਾਂਜੀ। ਓਕੇ ਜੀ, ਓਕੇ। ਓਕੇ ਜੀ। ਓਕੇ। ਤੇ ਜਿਹੜਾ ਲਸਣ ਤੇ ਲੂਸਣ ਤੇ ਮੱਕੀ ਆ, ਇਹਨੂੰ ਆਪਣੇ ਡੰਗਰਾਂ ਵਾਸਤੇ ਯੂਜ਼ ਕਰਦੇ ਆ ਜਾਂ ਉਹਨੂੰ ਵੀ ਸੇਲ ਵੀ ਕਰਦੇ ਆ ਤੁਸੀਂ?
ਹਾਂਜੀ ਹਾਂ, ਐਤਕੀ ਪਿਛਲੇ ਸਾਲ ਥੋੜ੍ਹਾ ਜਿਹਾ ਸੈੱਲ ਕੀਤਾ, ਐਤਕੀ ਮਹਾਰਾਜ ਦੀ ਕਿਰਪਾ ਨਾਲ ਹੋਰ ਹੁਣ ਸਟਾਕ ਜਮ੍ਹਾਂ ਹੋ ਜਾਣਾ, ਤੇ ਹੁਣ ਇਸ ਸਾਲ ਤੋਂ ਮੇਰੇ ਹਿਸਾਬ ਨਾਲ ਕਾਫੀ ਜ਼ਿਆਦਾ ਪੱਠਾ ਆਪਣੇ ਕੋਲ ਸੈੱਲ ਵੀ ਹੋਊਗਾ, ਕਿਉਂਕਿ ਇੰਨਾ ਪੱਠਾ ਆਪਣੇ ਕੋਲ ਆਲਮੋਸਟ 150 ਖੇਤ ਦੇ ਲਾਗੇ ਛਾਗੇ ਪੱਠਾ ਆਪਣੇ ਕੋਲ ਹੈਗਾ।
ਓਕੇ ਜੀ। ਓਕੇ ਜੀ।
ਤੇ
ਤੇ ਉਹਨੂੰ ਤੁਸੀਂ ਤਿਆਰ ਕਰਕੇ ਐਨ ਇਹਨਾਂ 'ਚ ਗੱਠਾਂ ਬੰਨ੍ਹ ਕੇ ਫਿਰ ਸੇਲ ਕਰਦੇ ਆ ਜੀ?
ਹਾਂਜੀ ਹਾਂਜੀ, ਸਾਰਾ ਐਨ ਡਰਾਈ ਕਰਕੇ, ਜਿਹੜੀ ਡਰਾਈ ਇਹ ਆ ਉਹ ਡਰਾਈ ਰਹਿਣੀ ਆ, ਡਰਾਈ 'ਚ ਜਾਣੀ ਆ, ਜਿਹੜੀ ਵੈਟ ਆ ਉਹ ਵੈਟ ਦੇ ਵਿੱਚ ਜਾਣੀ ਆ।
ਹਾਂਜੀ।
ਉਹ ਮਤਲਬ ਉਸ ਹਿਸਾਬ ਨਾਲ ਜਿਹੜਾ ਏਰੀਆ ਉਹ ਰੱਖ ਕੇ ਵੱਖਰੇ ਰੱਖ ਕੇ ਉਹਨਾਂ ਦੇ ਵਿੱਚ ਅਸੀਂ ਟੈਗ ਕਰ ਦੇਣਾ ਉਹਨਾਂ ਨੂੰ ਵੀ ਆਹ ਜਿਹੜੀ ਹੇ ਆ ਇਹ ਕੁਛ ਇੱਦਾਂ ਕੁ ਦੀ ਆ, ਜਿੱਦਾਂ ਇੰਡੀਆ ਆਪਾਂ ਗੱਲ ਕਰਦੇ ਆ ਵੀ ਆਹ ਪੱਠੇ ਥੋੜ੍ਹੇ ਚੰਗੇ ਆ ਤੇ ਥੋੜ੍ਹੇ ਮਾੜੇ ਆ ਨਾ।
ਓਕੇ ਜੀ। ਵੀ ਓਕੇ ਓਕੇ ਓਕੇ।
ਹਾਂ, ਬਸ ਉਸ ਹਿਸਾਬ ਨਾਲ।
ਜਿਹੜੀ ਮਤਲਬ ਥੋੜੀ ਗਿੱਲੀ ਬੰਨੀ ਗਈ ਆਪਣੇ ਤੋਂ, ਉਹ ਥੋੜੀ ਜਿਹੀ ਘੱਟ ਆ।
ਹਾਂਜੀ ਹਾਂਜੀ, ਜਿਹੜੀ ਗਿੱਲੀ ਬੰਨਣੀ ਪਈ ਮਜਬੂਰੀ 'ਚ, ਉਹਨੂੰ ਉਹ ਗਿੱਲੀ ਨੂੰ ਹਿਸਾਬ ਨਾਲ ਰੈਪ ਕਰ ਦੇਣਾ, ਉਹ ਹੁੰਦੀ ਉਹ ਵੀ ਕੰਮ ਦੀ ਆ, ਪਰ ਉਹਦਾ ਰੇਟ ਹੋਰ ਹੁੰਦਾ। ਜਿਹੜੀ ਥੋੜ੍ਹੀ ਸਿੱਕੀ, ਜਿਹੜੀ ਸੁੱਕੀ ਡਰਾਈ ਹੇ ਜਿਹਨੂੰ ਕਹਿੰਦੇ ਆ, ਉਹ ਥੋੜ੍ਹਾ ਜਿਹਾ ਜਿੱਦਾਂ ਸਿੱਕੇ ਬੰਦ ਜਿਹਨੂੰ ਪੱਠਾ, ਦੂਜਾ ਪਹਿਲਾ ਲੌ ਜਿਹੜਾ ਉਹ ਮਹਿੰਗਾ, ਦੂਜਾ ਲੌ ਜਿਹੜਾ ਉਹ ਵੀ ਗੁੱਡ ਆ, ਤੀਜਾ ਲੌ ਜਿਹੜਾ ਉਹ ਸਸਤਾ ਆ, ਕਿਉਂਕਿ ਉਹ 'ਚ ਪੱਠੇ 'ਚ ਦਮ ਨਹੀਂ ਰਹਿੰਦਾ ਉਹਨਾਂ।
ਓਕੇ। ਓਕੇ ਜੀ। ਪ੍ਰੋਟੀਨ ਘੱਟ ਜਾਂਦਾ।
ਹਾਂ, ਉਹ ਤਾਂ ਜਿਹੜੇ ਤੱਤ ਬਹੁਤ ਘੱਟ ਜਾਂਦੇ ਆ। ਉਹ ਫਿਰ ਸਿਰਫ ਜਿੱਦਾਂ ਘੋੜਿਆਂ ਘਾੜਿਆਂ ਲਈ ਜਾਂ ਹੋਰ ਜਿੱਦਾਂ ਕੋਈ ਡੰਗਰ ਜਿਹੜੇ ਆਮ ਜਿੱਦਾਂ ਲਵੇਰੀਆਂ ਵਾਸਤੇ ਨਹੀਂ ਉਹਨੂੰ ਯੂਜ਼ ਕਰਦੇ।
ਓਕੇ ਜੀ, ਓਕੇ।
ਉਹਦਾ ਰੇਟ ਦਾ ਵੀ ਫਰਕ ਪੈ ਜਾਂਦਾ।
ਓਕੇ ਜੀ, ਜਿਨ੍ਹਾਂ ਤੋਂ ਦੁੱਧ ਲੈਣਾ ਉਹਨਾਂ
ਜੇ ਦੁੱਧ ਲੈਣਾ ਉਹਨੂੰ ਪਹਿਲਾ ਲੌ ਜਿਹੜਾ ਸਭ ਤੋਂ ਬੈਸਟ ਮੰਨਿਆ ਜਾਂਦਾ।
ਓਕੇ ਜੀ, ਓਕੇ।
ਹਾਂ, ਦੂਜਾ ਲੌ ਵੀ ਠੀਕ ਆ, ਤੀਜਾ ਲੌ ਜਿਹੜਾ ਲਵੇਰੀਆਂ ਵਾਸਤੇ ਘੱਟ ਵਰਤਦੇ ਆ।
ਬਸ ਤਿੰਨ ਲੋ ਦਿੰਦੀ ਆ ਜੀ ਇਹ?
ਤਿੰਨ ਲੌ, ਹਾਂ ਜੀ, ਤੇ ਤੀਜਾ ਲੌ ਟਾਈਟ ਹੁੰਦਾ ਆ, ਉਹਦਾ ਤਿੰਨ ਲੌ ਵਧੀਆ ਹੋ ਜਾਂਦੇ ਜੇ ਬੰਦਾ ਐਕਸਪੀਰੀਅੰਸ ਹੈਗਾ ਆ, ਤੁਸੀਂ ਟਾਈਮ ਨਾਲ ਆਪਣਾ ਸਾਰਾ ਕੀਤਾ ਖਾਦ ਖੂਦ ਦਾ ਕੰਮ ਨਾ, ਤੇ ਤਿੰਨ ਲੌ ਕੱਢ ਜਾਂਦਾ ਬੰਦਾ।
ਓਕੇ ਜੀ। ਤੇ ਇੱਥੇ ਉੱਦਾਂ ਵੀ ਯੂਰੀਆ ਤੇ ਡਾਈ ਵੀ ਚੱਲਦਾ ਜੀ?
ਪਾਉਂਦੇ ਆ, ਹਾਂ ਪਾਉਂਦੇ ਆ, ਜਿੱਦਾਂ ਪਾਉਂਦੇ ਆ, ਇੱਕੋ ਟਰਮ ਚ ਪਾਈਦਾ ਸੀ ਮੈਂ ਹੁਣ, ਜਿੱਦਾਂ ਹੁਣ ਮਿਡ ਟਰਮ ਚ ਪਾਉਣਾ ਆ ਇੱਕ ਵਾਰੀ।
ਹਾਂਜੀ। ਓਕੇ।
ਹਾਂ, ਜਿਹੜਾ ਪਹਿਲਾ ਲੌ ਵੱਢ ਕੇ ਦੂਜੇ ਲੌ ਚ ਪਾਈਦਾ।
ਓਕੇ ਜੀ, ਓਕੇ।
ਹਾਂਜੀ।
ਉਹ ਕਿੱਦਾਂ ਮਸ਼ੀਨਾਂ ਨਾਲ ਹੀ?
ਹੋਰ ਹਾਂ, ਟਰੈਕਟਰ ਦੇ ਮਗਰ ਜਿੱਦਾਂ ਵੱਡੇ ਲੱਗੀ ਆ, ਫਰਟੀਲਾਈਜ਼ਰ ਲੱਗਾ ਆ, ਗੋਰਾ ਉਹ ਆਪ ਹੀ ਆ ਕੇ ਪਾ ਜਾਂਦਾ, ਅਸੀਂ ਆਪ ਨਹੀਂ ਪਾਇਆ। ਜਿੱਦਾਂ ਉਹ ਗੋਰੇ ਬਾਹਰੋਂ ਕਸਟਮ ਜਿਹੜਾ ਫਾਰਮਿੰਗ ਵਾਲੇ ਜਿਹੜੇ ਮੁੰਡੇ ਉਹ ਕਰ ਕਰ ਜਾਂਦੇ ਆ ਕੇ ਜਿੱਦਾਂ ਨਾ।
ਓਕੇ ਜੀ। ਓਕੇ ਜੀ, ਓਕੇ।
ਹਾਂਜੀ, ਕਿਉਂਕਿ ਸਾਨੂੰ ਹਲੇ ਇੰਨਾ ਹਿਸਾਬ ਵੀ ਨਹੀਂਗਾ ਵੀ ਉਹ ਕਿੰਨੀ ਪੈਣੀ ਚਾਹੀਦੀ ਖੇਤ ਦੇ ਹਿਸਾਬ ਨਾਲ।
ਹਾਂਜੀ ਹਾਂ।
ਹਾਂਜੀ।
ਉਹ ਕਿੰਨੀ ਕੁ ਫਿਰ ਕਿੰਨਾ ਕੁ ਖਰਚਾ ਪੱਤਾ ਲੈਂਦੇ ਆ ਜੀ ਉਹ?
ਖਰਚਾ ਉਹ ਜਿੱਦਾਂ ਏਕੜ ਦੇ ਹਿਸਾਬ ਨਾਲ ਚਾਰਜ ਕਰਦੇ ਆ, ਚਲੋ ਵੀ 35 ਕੁ ਡਾਲਰ ਦੇ ਹਿਸਾਬ ਨਾਲ ਮੈਨੂੰ ਲੱਗਦਾ ਇਦਾਂ 40 ਏਕੜ ਦਾ।
ਆਪਣੀ ਇਹ ਖਾਦ ਵੀ ਆਪੇ?
ਉਹਨਾਂ ਦਾ ਸਾਰਾ ਕੁਝ ਆਪਦਾ ਹੀ ਹੁੰਦਾ, ਜਿੱਦਾਂ ਅਸੀਂ ਨਹੀਂ ਕੁਝ ਵੀ ਦੇਖਣਾ ਕਰਨਾ, ਉਹਨਾਂ ਨੇ ਮਤਲਬ ਆਪ ਹੀ ਆ ਕੇ ਪਾ ਜਾਣਾ ਤੇ ਉਹ ਜਿਹੜਾ ਸਟੇਟਮੈਂਟ ਮੈਸੇਜ ਭੇਜ ਦੇਣਾ ਤੇ ਮੁੜ ਕੇ ਜਿੱਦਾਂ ਇਨਵੋਇਸ ਈਮੇਲ ਕਰ ਦੇਣੀ ਆ ਬਸ।
ਅੱਛਾ ਜੀ। ਓਕੇ ਜੀ, ਓਕੇ।
ਹਾਂਜੀ ਹਾਂਜੀ
ਤੇ ਜਿਹੜੀ ਆਹ ਖਾਦ ਹੁੰਦੀ ਆ ਜੀ, ਆਹ ਮੱਝਾਂ ਦਾ ਗੋਹਾ ਗੂਹਾ ਆ, ਇਹਨੂੰ ਵੀ ਖਿਲਾਰਦੇ ਹੁੰਦੇ ਆ ਜੀ?
ਹਾਂਜੀ ਹਾਂਜੀ। ਆ ਬਹੁਤ ਵੱਡਾ ਢੇਰ ਲੱਗਾ ਸੀਗਾ ਇੱਥੇ, ਆ ਵੱਡੇ ਉੱਥੇ ਦੂਜੇ ਫਾਰਮ ਤੇ ਖੜੇ ਆ, ਮਸ਼ੀਨਾਂ ਨਵੀਆਂ ਲਈਆਂ, ਫਰਟੀਲਾਈਜ਼ਰ ਦੂਜੇ ਮੈਨੂਅਰ ਸਪਰੈਡਰ ਜਿਹਨੂੰ ਕਹਿੰਦੇ ਆ, ਉਹ ਇਹਦੇ ਮਗਰ ਟਰੈਕਟਰ ਵੱਡੇ ਦੇ ਮਗਰ ਪੈਂਦਾ ਤੇ ਉਹ ਫਿਰ ਵੱਡੀ ਐਸਕੇਵੇਟਰ ਨਾਲ ਭਰਦੇ ਆ ਅਸੀਂ।
ਹਾਂਜੀ ਹਾਂਜੀ।
ਲੋਕ ਤਾਂ ਟਰੈਕਟਰਾਂ ਨਾਲ ਭਰਦੇ ਆ ਕਿਉਂਕਿ ਉਹਨਾਂ ਕੋਲ ਟਾਈਮ ਜ਼ਿਆਦਾ ਫਾਰਮਾਂ ਤੇ, ਅਸੀਂ ਬਾਹਰ ਫਿਰ ਲੈਂਡਸਕੇਪਿੰਗ ਦਾ ਕੰਮ ਵੀ ਕਰਦੇ ਆ ਨਾ, ਤੇ ਅਸੀਂ ਤਾਂ ਫਿਰ ਪੇਪਰ ਤੋਂ ਉਸ ਹਿਸਾਬ ਨਾਲ ਵੱਡੀ ਮਸ਼ੀਨ ਵਰਤ ਕੇ ਦਵਾ ਦਾ ਵੀ ਇਹ ਫਿਰ ਟਰੈਕਟਰ ਨਾਲ ਖਿੱਚੀ ਜਾਂਦਾ ਤੇ ਉਹ ਤੁਹਾਨੂੰ ਕੁਝ ਵੀਡੀਓ ਸਾਤੋਂ ਬਣੀਆਂ ਪਈਆਂ, ਤੁਹਾਨੂੰ ਭੇਜ ਦੇਵਾਂਗੇ ਨਾ ਅਸੀਂ।
ਹਾਂਜੀ। ਓਕੇ ਜੀ। ਓਕੇ ਜੀ,
ਹਾਂ, ਤੇ ਉਹ ਗੋਹਾ ਤਾਂ ਮਹਾਰਾਜ ਕਿਰਪਾ ਨਾਲ ਇੰਨਾ ਹੋ ਜਾਂਦਾ ਵੀ ਉਹ ਸਾਨੂੰ ਆਮ ਬੰਦੇ ਨੂੰ ਲੱਗਦਾ ਵੀ ਇੰਨਾ ਗੋਹਾ, ਪਰ ਉਹ ਗੋਹਾ ਐਕਚੁਅਲੀ ਹੁਣ ਮੱਕੀ ਤੁਸੀਂ ਦੇਖੋਗੇ ਪਿੱਛੇ ਜਿਹੜੀ ਬੀਜੀ ਆ ਵੀ ਉਹਨੂੰ ਸਾਨੂੰ ਖਾਦ ਵੀ ਅੱਧੀ ਪਾਉਣੀ ਪਈ ਆ ਤੇ ਉਹ ਮੱਕੀ ਇਦਾਂ ਨਿਕਲਣ ਡਈ ਆ ਵੀ ਤੁਸੀਂ ਗੱਲ ਹੀ ਛੱਡ ਦਿਓ ਕਿ ਗੋਹਾ ਖੁੱਲਾ ਸਿੱਟਿਆ।
ਓਕੇ ਜੀ, ਓਕੇ। ਹਾਂਜੀ ਹਾਂਜੀ। ਓਕੇ ਜੀ। ਓਕੇ ਜੀ, ਓਕੇ।
ਹਾਂ, ਇਹ ਹੈਗੀ ਆ ਸਾਡੇ ਕੋਲ, ਆਪਾਂ ਇਹ ਥੋੜੀ ਜਿਹੀ ਪਕਾਵੀਂ ਰੱਖਣੀ ਆ, ਜ਼ਿਆਦਾਤਰ ਬਣਾਉਣਾ ਸੈਲੇਜ ਮਈਆਂ ਵਾਸਤੇ, ਲਵੇਰੀਆਂ ਵਾਲੀ ਜਿਹੜੀ ਮੱਕੀ ਜਿੱਦਾਂ ਵਿੱਚ ਬਣ ਜਾਏ, ਛੱਲੀ ਬਣ ਜਾਏ, ਜਿੱਦਾਂ ਇੰਡੀਆ ਵੀ ਹੁਣ ਹਾਂ ਦੁੱਧਾ ਪੈ ਗਿਆ ਜਾਂ ਥੋੜਾ ਜਿਹਾ ਰਾੜਾ ਜਿਹਾ ਲੱਗ ਗਿਆ ਉਹਨੂੰ, ਤੇ ਉਸ ਹਿਸਾਬ ਨਾਲ ਫਿਰ ਵਿੱਚੋਂ ਸੈਲੇਜ ਬਣਾ ਕੇ ਆ ਪਿੱਟ ਬਣਾਈ ਆ ਪਿੱਛੇ, ਉਹ ਭਰ ਦੇਣੀ ਆ।
ਹਾਂਜੀ। ਓਕੇ ਜੀ, ਓਕੇ। ਹਾਂ, ਦੁੱਧ ਜਿਹਾ ਪੈ ਗਿਆ ਜਦੋਂ। ਹਾਂਜੀ। ਓਕੇ ਜੀ, ਓਕੇ।
ਹਾਂ, 12 ਖੇਤਾਂ ਦੀ ਹੈ ਨਾ।
ਤੇ ਹੁਣ <clears throat> ਜਿੱਦਾਂ ਤੁਸੀਂ ਸਾਈਲੇਜ ਬਣਾਉਂਦੇ ਆ, ਉਹਨੂੰ ਕਿੰਨੀ ਕੁ ਦੇਰ ਰੱਖ ਕੇ ਵੀ ਸਾਈਲੇਜ ਪੂਰਾ ਤਿਆਰ ਹੋ ਜਾਂਦਾ?
ਹਾਂਜੀ। ਸੈਲੇਜ ਤਾਂ ਬੇਸਿਕਲੀ ਜਿਸ ਹਿਸਾਬ ਨਾਲ ਇਹ ਜਦੋਂ ਵੱਢਦੇ ਆ, ਜਿਸ ਉਮਰ 'ਚ ਮੱਕੀ ਨੂੰ ਜਾ ਕੇ ਵੱਢਦੇ ਆ, ਉਹ ਐਕਚੁਅਲੀ ਉਸ ਟਾਈਮ ਪਰਫੈਕਟ ਟਾਈਮ ਹੀ ਹੁੰਦਾ ਉਹਦਾ, ਐਕਚੁਅਲੀ ਉਹ ਰੈਡੀ ਟੂ ਗੋ ਹੁੰਦਾ ਆ।
ਹਾਂਜੀ।
ਪਰ ਉਹਨੂੰ ਜਦੋਂ ਆਉਂਦਿਆਂ ਸਾਰ ਜਦੋਂ ਟਰੀਟ ਕਰਨਾ, ਜਿੱਦਾਂ ਆਉਂਦੇ ਨੂੰ ਸਾਂਭਣਾ, ਜਿੱਦਾਂ ਹੁਣ ਉਹਨਾਂ ਨੇ ਇੱਕਦਮ ਵੱਢਿਆ, ਵੱਢ ਕੇ ਨਾਲ ਹੀ ਟਰੈਕਟਰਾਂ ਨਾਲ ਉੱਪਰ ਗਹਿਣਾ ਉਹਨੂੰ, ਵੱਡੇ ਟਰੈਕਟਰ ਚਾੜਦੇ ਆ, ਲੋਡਰ ਜਿਹਾ ਲੱਗੇ ਉਹਨਾਂ, ਪੁਸ਼ਰ ਜਿਹਾ ਲੱਗੇ ਆ ਨਾ, ਉਹਨੂੰ ਪੈਕ ਕਰ ਦਿੰਦੇ ਆ, ਪੈਕ ਕਰਕੇ ਨਾਲ ਹੀ ਕਵਰ ਕਰ ਦੇਣਾ ਟਾਰਪ ਨਾਲ ਪ੍ਰੋਪਰ, ਉਹਦਾ ਸਾਹ ਬੰਦ ਕਰ ਦੇਣਾ ਤੇ ਐਕਚੁਅਲੀ ਉਹ ਰੈਡੀ ਟੂ ਗੋ ਹੁੰਦਾ।
ਓਕੇ ਜੀ। ਹਾਂਜੀ। ਓਕੇ। ਹਾਂਜੀ ਹਾਂਜੀ। ਹਾਂਜੀ ਹਾਂਜੀ, ਵੀ ਪਾਣੀ ਹਵਾ ਵੀ ਨਾ ਜਾ।
ਉਹਦੇ ਨਾਲ ਇਹ ਨਹੀਂ ਹੁੰਦਾ ਵੀ ਤੁਸੀਂ ਉਹਨੂੰ ਇੰਨੀ ਏਜ 10 ਹਫ਼ਤੇ ਰੱਖੋ ਤਾਂ ਫੇਰ ਵਰਤੋ ਤਾਂ ਫੇਰ ਜ਼ਿਆਦਾ ਵਧੀਆ ਆ। ਇਹ ਨਹੀਂ ਕੋਈ, ਜੇ ਹਵਾ ਪੈ ਗਈ ਉਹ ਸਮਝ ਲਓ ਬੇਕਾਰ ਹੋ ਜਾਣੀ ਆ।
ਹਾਂ, ਹਵਾ ਵੀ
ਹਵਾ ਨਹੀਂ ਉਹਨੂੰ ਪੈਣੀ ਚਾਹੀਦੀ। ਹਾਂ, ਮਤਲਬ ਉਹਦਾ ਉਹ ਪੂਰਾ ਟਾਈਟ ਹੋਣਾ ਚਾਹੀਦਾ ਸਿਸਟਮ ਜਿਹੜਾ, ਉਹਨੂੰ ਹਵਾ ਕ੍ਰਾਸ ਨਹੀਂ ਹੋਣੀ ਚਾਹੀਦੀ ਕਿਤੇ ਵੀ ਉਹਦੀ।
ਤੇ ਇੱਥੇ ਭਾਜੀ ਮੈਂ ਇੱਕ ਚੀਜ਼ ਹੋਰ ਦੇਖੀ ਆ, ਮੈਨੂੰ ਐਂ ਲੱਗਦਾ ਵੀ ਮਾੜਾ ਜਿਹਾ ਸੁਕਾ ਕੇ ਫਿਰ ਮੱਕੀ ਦਾ ਅਚਾਰ ਪਾਉਂਦੇ ਆ ਵੀ
ਮੋਸਟ ਲਾਈਕਲੀ ਜਿੱਦਾਂ, ਹਾਂ, ਜਿੱਦਾਂ ਮੱਕੀ ਨੂੰ ਰਾੜੀ ਜਿਹੀ ਕਰ ਲੈਂਦੇ, ਜਿੱਦਾਂ ਛੱਲੀ ਨੂੰ ਰਾੜਾ ਜਿਹਾ ਕਹਿ ਲਓ, ਅਸੀਂ ਤਾਂ ਇਸ ਹਿਸਾਬ ਨਾਲ ਦੇਖਦੇ, ਜਿੱਦਾਂ ਥੋੜ੍ਹੀ ਪੀਲੀ ਪੈਂਦੀ ਜਦੋਂ, ਫੇਰ ਹੀ ਵੱਢਦੇ ਆ। ਜਿੱਦਾਂ ਬਿਲਕੁਲ ਜਿੱਦਾਂ ਹੁਣ ਇੰਡੀਆ 'ਚ ਮੈਨੂੰ ਪਤਾ ਨਹੀਂ ਕਿੱਦਾਂ ਬਣਾਉਂਦੇ ਆ, ਹਰੀ ਜ਼ਿਆਦਾ ਨਹੀਂ, ਨਹੀਂ, ਹਰੀ ਨਹੀਂ ਜ਼ਿਆਦਾ ਕਰਦੇ। ਹਰੀ ਵੀ ਜਿਹੜੀ ਆ ਉਹ ਫਿਰ ਇੰਨਾ ਪਾਣੀ ਵਿੱਚ ਉਹਦੇ ਹੋ ਜਾਂਦਾ।
ਹਾਂਜੀ।
ਜਦੋਂ ਦਾਣੇ 'ਚ ਦੋਧਾ ਪੈ ਗਿਆ,
ਹਾਂਜੀ।
ਹਾਂਜੀ।
ਛੱਲੀ ਨਾ ਪੱਕੀ ਨਾ ਕੱਚੀ, ਉਸ ਟਾਈਮ ਚ
ਹਾਂਜੀ। ਉਸ ਟਾਈਮ ਚੱਕਦੇ, ਹਾਂਜੀ, ਹਾਂਜੀ।
ਤੇ ਜਿਹੜਾ ਹੇਅ ਆ ਜੀ, ਉਹਦਾ ਕੀ ਪ੍ਰੋਸੈਸ ਆ?
ਹਾਂਜੀ, ਹੇਅ ਦਾ ਪ੍ਰੋਸੈਸ ਇਦਾਂ ਵੀ ਜਿੱਦਾਂ ਉਹ ਹਾਈਟ ਦੇ ਹਿਸਾਬ ਨਾਲ, ਫੁੱਲ ਦੇ ਹਿਸਾਬ ਨਾਲ, ਜਿੱਦਾਂ ਹੁਣ ਲਵੇਰੇ ਵਿੱਚ ਛੱਡਣੇ ਆ ਤੇ ਉਹ ਫੁੱਲ ਜਿਹੜਾ ਆ ਉਹ ਉੱਪਰ ਪੂਰਾ ਨਿਕਲਿਆ ਹੋਵੇ, ਨਿਸਰ ਜਵੇ।
ਹਾਂਜੀ।
ਨਿਸਰ ਕੇ ਤਾਂ ਮੁੜ ਜਵੇ ਫੁੱਲ, ਜਿੱਦਾਂ ਉਹਨੂੰ ਕਹਿੰਦੇ ਵੀ ਢਲ ਜਵੇ।
ਹਾਂਜੀ।
ਫੇਰ ਪਸ਼ੂ ਛੱਡਣ ਵਾਸਤੇ, ਚਾਰੇ ਦੂਏ ਚੁਗਣ ਵਾਸਤੇ ਠੀਕ ਆ।
ਅੱਛਾ, ਖੁੱਲ੍ਹੇ ਵੀ ਚਰਾ ਦਿੰਦੇ ਆ?
ਹਾਂ, ਆਹ ਚਰਾਂਦ ਵਾਸਤੇ ਆ। ਹੁਣ ਆਹ ਜਿਹੜਾ ਪਹਿਲਾ ਲੌ ਵੱਢ ਕੇ ਆਹ ਸਾਰੀ ਇੱਧਰ ਵੀ ਚਰਾਂਦ ਬਣਨ ਲੱਗੀ, ਮਈਆਂ ਸਾਰੀਆਂ ਬਾਹਰ ਹੀ ਰਹਿਣੀਆਂ ਸਾਰੀ ਸਮਰ। ਹੁਣ ਇਹਨਾਂ ਨੂੰ ਪੱਠਾ ਨਹੀਂ ਪਾਉਣਾ ਕੋਈ ਵੀ।
ਕੋਈ ਚਾਰ ਦੀਵਾਰੀ ਕੀਤੀ ਹੋਈ ਹੈ ਜੀ?
ਨਹੀਂ, ਉਹ ਇੱਧਰਲੇ ਪਾਸੇ ਕੀਤੀ ਆ, ਉਹ ਹੁਣ ਲੱਗੇ ਆ ਕਰਨ। ਨੈਕਸਟ ਵੀਕ ਤੋਂ ਹੁਣ ਸਾਰਾ ਉਹ ਲਿਆਂਦੇ ਪੋਲ ਪਾਲ ਵਗੈਰਾ, ਉਹ ਸਾਰਾ ਪੱਕਾ ਸਿਸਟਮ ਬਣ ਜਾਂਦਾ ਇਹਨਾਂ ਦਾ।
ਓਕੇ ਜੀ, ਓਕੇ। ਮਤਲਬ ਵਿੱਚ ਇੱਕ ਲੋਹ ਤੁਸੀਂ ਵੱਢ ਕੇ
ਹਾਂ, ਮੁੜ ਕੇ ਉਹਦਾ ਪੱਠੇ ਆਪਾਂ ਬਣਾ ਲਏ, ਜਿੱਦਾਂ ਪੱਠੇ ਬਣਾ ਲਏ ਆ, ਉਹ ਬੇਲ ਕਰਕੇ ਰੱਖ ਲਏ ਆ।
ਓਕੇ ਜੀ।
ਤੇ ਜਿਹੜਾ ਹੁਣ ਅਗਲਾ ਜਿੱਦਾਂ ਨੈਕਸਟ ਸਟੈਪ ਹੈ, ਜਿਹੜਾ ਹੁਣ ਇਹਨਾਂ ਵਾਸਤੇ ਪੈਸਚਰ ਆ ਵੀ ਛੋਟੇ ਛੋਟੇ ਫੀਲਡ ਵਿੱਚ ਵੰਡ ਦੇਣੇ ਆ, ਤੇ ਵੀ ਜਦੋਂ ਇੱਕ ਫੀਲਡ ਵਿਹਲਾ ਕਰ ਲਿਆ, ਉਦੋਂ ਅਗਲੇ 'ਚ ਮੂਵ ਕਰ ਦੇਣੀ ਆ।
ਵੀ ਇੰਨੀ ਕੁ ਦੂਰ ਪੋਲ ਲਾ ਤੇ ਵੀ ਇਹਨੂੰ ਜਮਾਂ ਸਾਫ਼ ਕਰਤਾ, ਫਿਰ ਅੱਗੇ ਪੱਟ ਕੇ।
ਹਾਂ।
ਓਕੇ ਜੀ, ਓਕੇ। ਹਾਂ ਹਾਂ।
ਨਹੀਂ, ਪੱਟਣਾ ਕੁਛ ਨਹੀਂ ਉਹਨੂੰ, ਜਿੱਦਾਂ ਉਹ ਬੌਬ, ਹਾਂਜੀ।
ਖਾਨੇ ਬਣਾ ਲੈਣੇ ਆ।
ਬਸ।
ਹਾਂਜੀ ਹਾਂਜੀ।
ਵੀ ਅੱਜ ਇਹ ਇੰਨਾ ਜਗ੍ਹਾ ਚਰ ਲਈ, ਹਾਂਜੀ, ਬੰਦ ਕਰ ਦੇਣਾ, ਰੋਕ ਦੇਣਾ, ਅਗਲੀ ਜਗ੍ਹਾ ਛੱਡ।
ਬਸ ਉੱਥੇ ਵਾਇਰ ਇਦਾਂ ਦੀ ਆ, ਜਿੱਦਾਂ ਉਹ ਸਿਸਟਮ ਇਸ ਹਿਸਾਬ ਨਾਲ ਵੀ ਜਿੱਦਾਂ ਤੁਸੀਂ ਦਿਹਾੜੀ 'ਚ ਇੱਕ ਵਾਰੀ ਮੂਵ ਕਰ ਲਓ, ਉਹਨੂੰ ਕੁਇਕ ਵਾਇਰ ਕਹਿੰਦੇ ਜਿੱਦਾਂ, ਉਹਨੂੰ ਨਾਲ ਹੀ ਕਨੈਕਟ ਕਰਨਾ, ਹੁੱਕ ਉਧਰੋਂ ਪਾਉਣੀ, ਜਿਹੜੀ ਬਾਹਰਲੀ ਆਊਟ ਬਾਉਂਡਰੀ ਜਿੱਦਾਂ ਮੇਨ ਬਾਉਂਡਰੀ ਆ, ਇਹਨੂੰ ਪੱਕੀ ਕਰ ਦੇਣਾ ਪੋਲਾਂ ਦੇ ਨਾਲ।
ਹਾਂਜੀ।
ਜਿਹੜਾ ਵਿੱਚ ਡਿਵਾਈਡੇਸ਼ਨ ਆ, ਉਹਨੂੰ 18 18 20 20 ਫੁੱਟ ਇਦਾਂ ਰੱਖ ਕੇ, 100 ਫੁੱਟ ਲੰਮਾ ਜਾਂ 50 ਫੁੱਟ ਲੰਮਾ ਜਿੰਨਾ ਵੀ ਖੱਤਾ ਆ, ਉਹ ਉਵੇਂ ਤੁਸੀਂ ਗਾਂਹ ਕਰੀ ਜਾਣਾ ਦਿਹਾੜੀ ਦੀ ਦਿਹਾੜੀ।
ਅੱਛਾ, ਅੱਛਾ।
ਫੇਰ ਸਾਰੇ ਪਾਸੇ ਖਿਲਾਰਾ ਨਹੀਂ ਪਾਉਂਦੀਆਂ। ਜਿੱਦਾਂ ਜੇ ਹੁਣ ਆਪਾਂ ਇੱਕੋ ਹੀ, ਹਾਂ, ਇੱਕੋ ਖੱਤੇ ਸਾਰੇ ਛੱਡ ਦਿਓ ਉਦਾਂ ਹੀ, ਮਤਲਬ ਕੰਪਲੀਟ ਹੀ, ਇਹਦਾ ਭੱਜ ਭੱਜ ਕੇ ਸਾਰਾ ਪਾ ਲੈਣਾ ਗਾਹ।
ਨਹੀਂ ਲਤੜੀ ਜਾਣਾ ਬਿਲਕੁਲ।
ਹਾਂ, ਫਿਰ ਉਸ ਹਿਸਾਬ ਨਾਲ ਸਟੈਪ ਬਾਏ ਸਟੈਪ ਚੱਲ ਕੇ ਤਾਂ ਫਿਰ ਪਲੱਸ ਜਿਹੜਾ ਇਹਨਾਂ ਦਾ ਇਹ ਫਾਇਦਾ ਹੈ ਵੀ ਜੇ ਹੁਣ ਖੱਤੇ ਵਿੱਚ ਡੰਗਰ ਰਹਿੰਦੇ ਆ ਤਾਂ ਢੇਰ ਪਈ ਜਾਂਦਾ ਨਾਲ ਨਾਲ।
ਓਕੇ ਜੀ, ਓਕੇ।
ਹਾਂ, ਇੱਕ ਚੁਗਣ ਵਾਸਤੇ ਸਰੀਰ ਖੁੱਲ੍ਹ ਜਾਂਦਾ, ਛੱਪੜ 'ਚ ਨਹਾਉਂਦੀਆਂ ਖੁੱਲ੍ਹਾ, ਤੇ ਐਨ ਫਿਰ ਬਣ ਜਾਂਦੀਆਂ ਦਿਨਾਂ 'ਚ ਮਈਆਂ।
ਓਕੇ ਜੀ, ਓਕੇ। ਤੇ ਹੁਣ ਭਾਜੀ ਜਿੱਦਾਂ ਤੁਸੀਂ ਵੀ ਕਣਕ ਕੁਣਕ ਦੀ ਵੀ ਬਿਜਾਈ ਕਰਦੇ ਆ?
ਕਣਕ ਦੀ ਐਤਕੀ ਨਹੀਂ, ਮੈਂ ਆਪ ਨਹੀਂ ਕੀਤੀ ਹੈਗੀ ਜਿੱਦਾਂ ਐਤਕੀ। ਤੇ ਉਦਾਂ ਹੁਣ ਐਤਕੀ ਸਟਰਾ ਜਿੱਦਾਂ ਆਪਾਂ ਜਿਹੜਾ ਸੁੱਕੇ ਵਾਸਤੇ ਜਿਹੜਾ ਮੈਂ ਤਾਂ ਜ਼ਿਆਦਾਤਰ ਉਹਦੇ ਲਈ ਕਰਦਾ, ਜਿਹੜਾ ਥੱਲੇ ਨਹੀਂ ਪਾਉਂਦੇ ਬੈਡਿੰਗ ਜਿਹੜੀ।
ਹਾਂਜੀ ਹਾਂਜੀ।
ਉਹਦੇ ਵਾਸਤੇ ਪਿਛਲੇ ਸਾਲ ਬੀਜੇ ਸੀਗੇ, ਮੈਂ ਕਿਹਾ 60 ਖੇਤ ਸੀਗੇ ਮੈਨੂੰ ਲੱਗਦਾ।
ਹਾਂਜੀ।
ਤੇ ਐਤਕੀ ਉਹ ਮੱਕੀ ਦਾ ਬਣਾਇਆ ਆਪਾਂ, ਜਿਹੜਾ ਮੱਕੀ ਵੱਢੀ ਸੀ ਉਹਦਾ ਬਚਿਆ ਸੀ ਜਿਹੜਾ, ਮੁੰਡੇ ਨੇ ਇਹਨੇ ਸਾਰਾ ਉਹ ਕਰ ਲਿਆ। ਹੁਣ ਅਗਲੇ ਸਾਲ ਨੈਕਸਟ ਈਅਰ ਫੇਰ ਆਪਾਂ 100 ਖੇਤ ਦੇ ਲਾਗੇ ਛਾਗੇ ਕਣਕ ਹੁਣ ਆਪਾਂ ਜਿੱਦਾਂ ਇਸ ਵਿੰਟਰ 'ਚ ਬੀਜ ਦੇਣੀ ਆ।
ਓਕੇ।
ਵਿੰਟਰ ਤੋਂ ਪਹਿਲਾਂ ਥੋੜ੍ਹਾ ਜਿਹਾ ਜਿੱਦਾਂ ਸਟਾਰਟ ਹੁੰਦੇ ਆ ਸਾਰ।
ਹਾਂਜੀ।
ਤੇ ਫਿਰ ਅਗਲੇ ਸਾਲ ਆਪਾਂ ਜਿੱਦਾਂ ਕਹਿੰਦੇ ਵੀ ਉਹ ਅਰਲੀ ਇਹਨਾਂ ਟਾਈਮਾਂ ਦੇ ਵਿੱਚ ਸਮਝ ਲਓ ਮਹੀਨੇ ਦੇ ਵਿੱਚ ਵਿੱਚ ਹੋਰ ਵੱਢ ਹੋਣ ਲੱਗ ਪੈਣੀ ਆ। ਫਿਰ ਨਾਲ ਹੀ ਇੱਕ ਫਸਲ ਹੋਰ ਬੀਜ ਹੋ ਜਾਂਦੀ ਆ ਉਹ ਤੋਂ ਬਾਅਦ 'ਚ।
ਇਹ ਵੀ ਮੈਂ ਸੁਣਿਆ ਹੁਣ ਵੀ ਸਨੋ ਪੈਣ ਤੋਂ ਪਹਿਲਾਂ ਕਣਕ ਦੀ ਬਿਜਾਈ ਹੋ ਜਾਂਦੀ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਉਹਦੇ ਉੱਤੇ ਸਨੋ ਡਿੱਗੀ ਰਹਿੰਦੀ ਆ।
ਬਸ ਇਦਾਂ ਹੀ ਆ।
ਫੇਰ ਵੀ ਵਧੀਆ।
ਇਦਾਂ ਹੀ ਆ। ਕਈ ਵੇਲੇ ਆਮ ਜ਼ਿਆਦਾਤਰ ਉੱਗ ਵੀ ਪੈਂਦੀ ਆ, ਜਿੱਦਾਂ ਕਹਿ ਲਓ ਵੀ 4 ਇੰਚ, 6 ਇੰਚ, 8 ਇੰਚ ਹੋ ਵੀ ਜਾਂਦੀ ਆ, ਉਹਨੂੰ ਕੋਈ ਜ਼ਿਆਦਾ ਹਰਟ ਨਹੀਂ ਹੁੰਦਾ ਕੁਛ ਵੀ। ਜਿੱਦਾਂ ਹੁਣ ਆਪਾਂ ਇੰਡੀਆ ਕਹਿੰਦੇ ਵੀ ਕੋਰਾ ਪੈ ਗਿਆ, ਸਾਰੇ ਫਿਰ ਗਿਆ, ਉਹ
ਉੱਥੇ ਤਾਂ ਪਾਣੀ ਵੀ ਖੜ੍ਹ ਗਿਆ, ਫੇਰ ਵੀ ਪੀਲੀ ਪੈ ਜਾਂਦੀ ਆ।
ਇੱਥੇ ਤਾਂ ਹੁਣ ਮਹਾਰਾਜ ਦੀ ਕਿਰਪਾ ਨਾਲ ਦੇਖ ਲਓ ਵੀ ਇੰਨੀ ਬਰਫ਼ ਚੜ੍ਹ ਜਾਂਦੀ, 10-10 ਫੁੱਟ ਵੀ ਹੁਣ। ਕਈ ਵੇਲੇ ਪਹਿਲੇ ਟਾਈਮਾਂ 'ਚ ਬਹੁਤ ਜ਼ਿਆਦਾ ਬਰਫ਼ ਪੈਂਦੀ ਸੀਗੀ, ਹੁਣ ਵੀ ਫੁੱਟ ਫੁੱਟ, 2-2 ਫੁੱਟ ਬਰਫ਼ ਚੜ੍ਹੀ ਹੁੰਦੀ ਸਾਰੇ ਪਾਸੇ।
ਆਰਾਮ ਨਾਲ।
ਤੇ ਉਹ ਜਦੋਂ ਬਰਫ਼ ਖੁਰਦੀ ਆ, ਮੌਸਮ ਉਸ ਹਿਸਾਬ ਨਾਲ ਪੱਧਰਾ ਹੁੰਦਾ ਆ, ਤੇ ਉਹੀ ਦੇਖ ਲਓ ਕਣਕ ਸਿਰ ਚੱਕ ਲੈਂਦੀ ਸਾਰੀ ਤਾਂਹ ਨੂੰ, ਹਨਾ। ਤੇ ਕੋਈ ਇਦਾਂ ਵੀ ਨਹੀਂ ਵੀ ਉੱਪਰੋਂ ਖਤਮ ਹੋ ਜਾਂਦੀ ਆ, ਥੱਲੇ ਹੋਰ ਨਿਕਲਦੀ ਆ, ਨਹੀਂ, ਉਹ ਵੀ ਨਹੀਂ ਗੱਲ।
ਅੱਛਾ ਜੀ।
<laughs> ਐਡੀ ਕੁ ਬਾਬੇ ਦੀ।
ਬੀਜ ਹੀ ਇਹੋ ਜਿਹਾ।
ਬੀਜ ਹੀ ਇਹੋ ਜਿਹਾ। ਬਾਕੀ ਕੋਈ ਏਦਾਂ ਮੌਸਮ ਦੇ ਹਿਸਾਬ ਨਾਲ ਕੋਈ ਏਦਾਂ ਸਿਸਟਮ ਹੈਗਾ ਨਾ। ਆਪਣੇ ਇੰਡੀਆ ਤਾਂ ਬਹੁਤ ਔਖਾ ਹੈ ਕੰਮ, ਜਦੋਂ ਮਾੜਾ ਕੋਰਾ ਪੈ ਗਿਆ ਤਾਂ ਕੰਮ ਗਿਆ, ਹਨਾ।
ਉੱਥੇ ਹੀ ਬਿਲਕੁਲ।
ਹਾਂਜੀ।
ਤੇ ਝਾੜ ਝੂੜ ਕਿੱਦਾਂ ਦਿੰਦੀ ਆ ਜੀ? ਝਾੜ ਵੀ ਵਧੀਆ ਹੁੰਦਾ?
ਝਾੜ ਹਾਂ ਵਧੀਆ। ਹੁਣ ਏਦਾਂ ਗਾਂਹ ਤੋਂ ਗਾਂਹ ਬਰੀਡ ਹੀ ਇੰਨੀ ਵਧੀਆ ਇਹਨਾਂ ਨੇ ਤਿਆਰ ਕੀਤੀ ਆ ਵੀ ਉਹ ਟਾਈਮ ਵੀ ਛੋਟਾ ਆ ਉਹਦਾ, ਵੀ ਜਿੱਦਾਂ ਬਾਹਲਾ ਲੰਮਾ ਟਾਈਮ ਉਹਨੂੰ ਚਾਹੀਦਾ ਨਹੀਂਗਾ ਪੱਕਣ ਵਾਸਤੇ ਵੀ। ਤੇ ਇਹਨੂੰ ਜਿੱਦਾਂ ਸਭ ਤਾਂ ਹੀ ਦੋ ਕਰਾਪ ਲਾਏ ਹੋ ਜਾਂਦੇ ਆ, ਜਿੱਦਾਂ ਹੁਣ ਇਹ ਵਿੰਟਰ ਦੇ ਵਿੱਚ ਹੁਣ ਜਦੋਂ ਆਹ ਬਾਕੀ ਫਸਲਾਂ ਸਾਰੀਆਂ ਵੱਢ ਹੋਣੀਆਂ ਤੇ ਵਿੰਟਰ ਤੋਂ ਪਹਿਲਾਂ ਬੀਜ ਦੇਣੀ ਆ। ਤੇ ਸਮਝ ਲਓ ਵੀ ਹੁਣ ਅਗਲੇ ਮਹੀਨੇ ਜਾਂ ਇਸ ਮਹੀਨੇ ਜਾਂ ਅਗਲੇ ਮਹੀਨੇ ਦੇ ਐਂਡ ਤੱਕ ਮੋਸਟਲੀ ਕਈ ਥਾਵਾਂ ਤਾਂ ਆਲਰੇਡੀ ਵੱਢ ਹੋਣ ਡਈ ਆ।
ਓਕੇ ਜੀ, ਓਕੇ।
ਜਿਹੜੀ ਬਹੁਤ ਅਰਲੀ ਬੀਜੀਆਂ ਜਿੱਦਾਂ ਨਾ, ਤੇ ਹੁਣ ਕੁਛ ਆ ਜਿਹੜੀਆਂ ਮਹੀਨੇ ਦੇ ਵਿੱਚ ਵਿੱਚ ਵੱਢ ਹੋ ਜਾਣੀਆਂ, ਫੇਰ ਇਹਨਾਂ ਨੇ ਨਾਲ ਹੀ ਇੱਕ ਫਸਲ ਹੋਰ ਬੀਜ ਦੇਣੀ ਆ, ਵਿੰਟਰ ਤੋਂ ਪਹਿਲਾਂ ਉਹ ਵੱਢ ਲੈਣੀ ਆ।
ਫੇਰ
ਉਹ ਪੱਠਾ ਆ ਜਾਂ ਹੁਣ ਡਿਪੈਂਡ ਕਰਦਾ, ਕਈ ਨਹੀਂ ਉੱਥੇ ਕਣਕ ਬੀਜਦੇ। ਇਹ ਜਿੱਦਾਂ ਫਸਲ ਨੂੰ ਇੱਕ ਵਾਰੀ ਖੇਤ 'ਚ ਬੀਜ ਕੇ ਦੂਜੀ ਵਾਰ ਉਹ ਫਸਲ ਨਹੀਂ ਬੀਜਦੇ ਜ਼ਿਆਦਾਤਰ। ਜਿੱਦਾਂ ਜਿੱਥੇ ਮੱਕੀ ਬੀਜੀ ਆ, ਉੱਥੇ ਬੀਨਸ ਕਰਨੇ ਆ, ਜਿੱਥੇ ਬੀਨਸ ਆ, ਉੱਥੇ ਮੱਕੀ ਕਰਨੀ ਆ, ਜਾਂ ਉੱਥੇ ਪੱਠੇ ਕਰ ਦੇਣੇ ਆ। ਜੇ ਪੱਠੇ 3 ਸਾਲ ਰਹੇ ਆ, ਫੇਰ ਮੱਕੀ ਕਰ ਲਓ। ਇਦਾਂ ਮਤਲਬ ਰੋਟੇਟ ਕਰਦੇ ਰਹਿੰਦੇ ਆ ਵੀ ਇੱਕੋ ਫਸਲ ਨੂੰ ਦੁਬਾਰਾ ਦੁਬਾਰਾ ਨਹੀਂ ਇਸ ਖੇਤ 'ਚ ਰੱਖਦੇ ਉਹ।
ਤੱਤ ਰਹਿਣ ਖੇਤ 'ਚ।
ਹਾਂ, ਤੱਤ ਰਹਿਣ ਪੂਰੇ।
ਓਕੇ ਜੀ, ਓਕੇ। ਤੇ ਭਾਜੀ ਇੱਥੇ ਵੀ ਜ਼ਮੀਨ ਦਾ ਰੇਟ ਰੂਟ ਕੀ ਆ ਜੀ? ਜਿੱਦਾਂ ਆਪਣਾ ਕੋਈ ਨਵਾਂ ਬੰਦਾ ਦੇਖਦਾ ਹੋਵੇ, ਕਿਸੇ ਨੇ ਖਰੀਦਣੀ ਆ ਕੋਈ।
ਇਹ ਲੱਗਾ ਲੱਗਾ ਦਾ ਆ, ਬਾਕੀ ਏਰੀਏ ਦੇ ਹਿਸਾਬ ਨਾਲ ਆ ਵੀ ਕਿੱਦਾਂ ਦੀ ਜ਼ਮੀਨ ਆ, ਕਿੰਨੀ ਕੁ ਹਿੱਲੀ ਆ, ਜਾਂ ਕੀ ਵਿੱਚ ਘਰ ਦੀ ਸਿਚੁਏਸ਼ਨ ਆ, ਵਿੱਚ ਸ਼ੈੱਡਾਂ ਕਿੱਦਾਂ ਦੀਆਂ, ਮਤਲਬ ਉਹ ਕਹਿ ਲਓ ਵੀ ਸਾਰੀ ਸਿਚੁਏਸ਼ਨ ਹਿਸਾਬ ਨਾਲ ਕੰਮ ਆ। ਮੋਸਟਲੀ ਜਿਹੜਾ ਕਹਿ ਲਓ ਵੀ 25,000 ਤੋਂ ਲੈ ਕੇ 45,000 ਨੂੰ ਏਕੜ ਹੁਣ ਜਾਂਦਾ ਇੱਥੇ।
ਓਕੇ ਜੀ, ਆਹ ਬ੍ਰੈਂਟਫੋਰਡ ਏਰੀਆ
ਸਾਰੇ ਮਤਲਬ ਇਸ ਏਰੀਆ 'ਚ ਕਹਿ ਲਓ ਵੀ ਉੱਧਰੋਂ ਗਾਂਹ ਜਦੋਂ ਜਾਂਦੇ ਆ ਤੁਸੀਂ, ਇੱਥੋਂ 35 ਕੁ ਮਿੰਟ ਗਾਂਹ ਚੱਲ ਜਾਓ, ਫੇਰ ਤਾਂ 45 ਤੋਂ ਲੈ ਕੇ 55,000 ਆ।
ਓਕੇ ਜੀ, ਓਕੇ।
ਜਿਹੜੀ ਆਕਸਫੋਰਡ ਕਾਉਂਟੀ ਆ, ਸਭ ਤੋਂ ਟੌਪ ਦੀ ਲੈਂਡ ਆ ਉਹ। ਤੇ ਜਿਹੜਾ ਬ੍ਰੈਂਟ ਰੀਜਨ ਆ, ਇਹ 25 ਤੋਂ ਲੈ ਕੇ 35, 40, 35, 40 ਇੱਥੇ ਵਿਕੀ ਜਾਂਦੇ ਆ ਹੁਣ ਇਹ ਆਮ।
ਓਕੇ ਜੀ।
ਜਦੋਂ ਉਦੋਂ ਗਾਂਹ ਜਾਓਗੇ, ਫੇਰ ਉਦੋਂ ਵੀ ਮਹਿੰਗਾ ਆ ਕੰਮ।
ਤੇ ਹੁਣ ਜੇ ਵੱਡਾ ਫਾਰਮ ਖਰੀਦੀਏ, ਜ਼ਿਆਦਾ ਵੱਡਾ, ਫਿਰ ਉਹਦੇ 'ਚ
ਫੇਰ ਉਹਦੇ ਵਿੱਚ ਸਸਤਾ ਮਿਲ ਜਾਂਦਾ ਓਨਾ। ਜਿੱਦਾਂ ਹੁਣ ਤੁਸੀਂ ਜੇ 400, 500, 700 ਏਕੜ ਦਾ ਕੋਈ ਫਾਰਮ ਮਿਲ ਗਿਆ, ਉਹ ਫੇਰ ਉਸ ਹਿਸਾਬ ਨਾਲ ਨੰਬਰ ਗੇਮ ਹੈ ਸਾਰੀ ਨਾ। ਤਾਂ ਫੇਰ ਤੁਹਾਨੂੰ ਉਹ ਪਹਿਲਾਂ ਵੀ 30, 35, 30 ਦੇ ਵਿੱਚ ਵੀ ਮਿਲ ਜਾਣਾ।
ਓਕੇ ਜੀ।
ਹਨਾ, ਉਹ ਮਤਲਬ ਨੰਬਰਾਂ ਦੀ ਗੇਮ ਹੈ ਸਾਰੀ ਉਹ।
ਤੇ ਇੱਥੇ ਐਂ ਵੀ ਹੁੰਦਾ ਜੀ ਵੀ ਆਹ ਏਰੀਏ ਦੀ ਜ਼ਮੀਨ ਜ਼ਿਆਦਾ ਉਪਜਾਊ ਆ, ਇਹ ਨਹੀਂ?
ਨਹੀਂ ਹੈਗਾ, ਜਿੱਦਾਂ ਕਈ ਏਰੀਆ ਧੋੜੀਆਂ ਇਦਾਂ ਦੀਆਂ, ਹੁਣ ਆਪਣੇ ਕੋਲ ਇੱਥੇ ਚਾਰ ਫਾਰਮ ਆ, ਇੱਕ ਫਾਰਮ ਦੇ ਵਿੱਚ ਜਿੱਦਾਂ ਕਹਿ ਲਓ ਵੀ ਪਥਰੀਲੀ ਆ ਥੋੜ੍ਹੀ ਜ਼ਮੀਨ।
ਹਾਂਜੀ।
ਤੇ ਉਹਦਾ ਹਿਸਾਬ ਹੋਰ ਆ। ਜੇ ਦੂਜੇ ਪਾਸੇ ਜਾਈਏ ਤਾਂ ਉੱਥੇ ਥੋੜ੍ਹੀ ਜਿਹੀ ਰੇਤਲੀ ਤਾਂ ਮਿਕਸਚਰ, ਜਿੱਦਾਂ ਕਹਿ ਲਓ ਵੀ ਵਧੀਆ ਜ਼ਮੀਨ ਜਿਹਨੂੰ ਕਹਿੰਦੇ ਆ, ਉਹ ਆ।
ਓਕੇ ਜੀ।
ਤੀਜੇ ਫਾਰਮ ਤੇ ਜਾਂਦੇ ਆ ਤੇ ਉਹ ਐਨ ਇੰਡੀਆ ਵਾਂਗੂ ਆ।
ਅੱਛਾ ਜੀ।
ਤੇ ਉਹ ਜਿੱਦਾਂ ਨਾਲ ਨਾਲ ਲੱਗਦੇ ਅੱਧੇ ਅੱਧੇ ਕਿਲੋਮੀਟਰ ਦੇ ਵਿੱਚ, ਜਾਂ ਕਹਿ ਲਓ ਵੀ ਇੱਥੋਂ ਲੈ ਕੇ ਉੱਥੇ ਤੱਕ ਹੀ ਇੰਨਾ ਫਰਕ ਆ, ਹਨਾ।
ਉਹਦੇ ਨਾਲ ਵੀ ਰੇਟ ਦਾ ਫਰਕ ਪੈਂਦਾ ਜੀ?
ਰੇਟ ਦਾ ਜਿਹਨੂੰ ਅੱਜ ਦੇ ਸਮੇਂ 'ਚ ਕੰਪੀਟੀਸ਼ਨ ਦਾ ਯੁੱਗ ਆ ਗਿਆ, ਹੁਣ ਨਹੀਂ। ਪਹਿਲੇ ਟਾਈਮਾਂ 'ਚ ਇਹਨਾਂ ਕੋਲ ਵੀ ਬਾਬਿਆਂ ਕੋਲ ਇੰਨਾ ਟਾਈਮ ਹੁੰਦਾ ਸੀਗਾ ਵੀ ਇੱਕ ਬੰਦੇ ਨੇ ਜ਼ਮੀਨ ਵੇਚਣੀ ਆ, ਜੋ ਮੈਂ ਗੋਰਿਆਂ ਤੋਂ ਸੁਣਦਾ, ਕਿਉਂਕਿ ਮੇਰੀ ਬਾਬਿਆਂ ਨਾਲ ਬੈਠਕ ਆ ਸਾਰੀ।
ਅੱਛਾ ਜੀ।
ਨੌਜਵਾਨਾਂ ਨਾਲ ਮੇਰੀ ਕੋਈ ਬਾਹਲੀ ਹੈ ਨਹੀਂ।
ਹਾਂਜੀ।
ਠੀਕ ਆ। ਤੇ ਉਹ ਬੰਦਿਆਂ ਦੀ ਦੱਸਣ ਦੀ ਇਹ ਗੱਲ ਆ ਵੀ ਕਹਿੰਦੇ ਪਹਿਲੇ ਟਾਈਮਾਂ 'ਚ ਇੱਕ ਬੰਦੇ ਨੇ ਜ਼ਮੀਨ ਵੇਚਣੀ ਹੁੰਦੀ ਸੀਗੀ।
ਹਾਂਜੀ।
ਤੇ 15-15 ਬੰਦੇ, 20-20 ਬੰਦੇ ਵਿੱਚ ਲੰਘੀ ਜਾਣੇ, ਫਿਰ ਇਦਾਂ ਕਰ ਲਓ, ਡੀਲ ਬਣਾ ਲਓ, ਫਲਾਨਾ ਕਰ ਲਓ, ਇੱਥੇ ਦੇ ਦੇ। ਉਹ ਮਤਲਬ ਉਹ ਹੁਣ ਟਾਈਮ ਨਹੀਂ ਰਿਹਾ। ਹੁਣ ਤਾਂ ਇਹ ਟਾਈਮ ਆ ਵੀ ਕੰਪੀਟੀਸ਼ਨ ਦਾ ਯੁੱਗ ਆ, ਵੀ ਤੇਰੀ ਫਾਈਨੈਂਸ ਤੈਨੂੰ ਅਲਾਉ ਕਰਦੀ ਆ, ਤੇਰੀ ਜੇਬ ਕਿੱਦਾਂ ਝੱਲਦੀ ਆ, ਤੇ ਚੱਕ ਲਓ ਬਈ, ਜਿੱਦਾਂ ਕਹਿੰਦੇ ਉਹ ਬਾਕੀ ਬਾਅਦ ਚ ਦੇਖਾਂਗੇ ਵਿੱਚੋਂ ਕੀ ਨਿਕਲਦਾ। ਉਹ ਇੰਡੀਆ ਵਾਲਾ ਕੰਮ ਹੀ ਹੋਇਆ ਹੁਣ।
ਓਕੇ।
ਹਾਂਜੀ, ਕਿਉਂਕਿ ਜ਼ਮੀਨ ਦਾ ਰੇਟ ਹੁਣ ਇੱਥੇ ਵੱਧ ਗਿਆ ਕਾਫੀ ਜ਼ਿਆਦਾ।
ਅੱਛਾ ਜੀ।
ਹਾਂਜੀ, ਖੇਤੀ ਦੇ ਵਿੱਚ ਬਾਕੀ ਇੱਥੇ ਇਹ ਆਪਣਾ ਜਿਹੜਾ ਏਰੀਆ, ਇੱਥੇ ਠੰਡ ਵੀ ਘੱਟ ਆ।
ਅੱਛਾ ਜੀ।
ਜਿੱਦਾਂ ਵੈਸਟ ਬੈਲਟ ਕਹਿੰਦੇ ਇਹਨੂੰ।
ਹਾਂਜੀ ਹਾਂਜੀ।
401 ਤੋਂ ਲੈ ਕੇ ਥੋੜ੍ਹਾ ਜਿਹਾ ਨਾਰਥ ਨੂੰ ਚੱਲ ਜਾਓ, ਕਿਚਨਰ ਦੇ ਪਰਲੇ ਪਾਸੇ ਨੂੰ, ਜੇ ਸਿੱਧੀ ਬੈਲਟ ਲੈ ਲਓ ਵਿੰਡਜ਼ਰ ਤੱਕ, ਇਹ ਵੈਸਟ ਬੈਲਟ ਹੀ ਮੰਨੀ ਜਾਂਦੀ, ਵੈਸਟ ਬਾਉਂਡ ਕਹਿੰਦੇ ਇਹਨੂੰ, ਹਨਾ। ਤੇ ਇਹ ਸਭ ਤੋਂ ਇਹ ਵਧੀਆ ਜ਼ਮੀਨ ਜਿੱਦਾਂ ਮੰਨੀ ਜਾਂਦੀ ਆ, ਇੱਥੇ ਬਰਫ਼ ਵੀ ਘੱਟ ਆ।
ਓਕੇ।
ਹਾਂਜੀ।
ਬਾਕੀ ਧੰਨਵਾਦ ਵੀਡੀਓ ਦੇਖਣ ਲਈ, ਤੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਆ ਕਰੋ ਜੇ ਵਧੀਆ ਲੱਗਦੀ ਆ, ਹੱਲਾਸ਼ੇਰੀ ਮਿਲਦੀ ਆ, ਫਿਰ ਹੋਰ ਵੀਡੀਓ ਬੰਦਾ ਬਣਾਊਗਾ। ਹੋਰ ਅਮੈਰੀਕਾ ਅਮੂਰੀਕਾ ਗੇੜਾ ਕੱਢੂਗੇ, ਉੱਧਰ ਜ਼ਿਆਦਾ ਵੱਡੇ ਫਾਰਮ ਆ। ਧੰਨਵਾਦ ਵੀਡੀਓ ਦੇਖਣ ਲਈ, ਸਤਿ ਸ੍ਰੀ ਅਕਾਲ ਜੀ।